ਸਤਿ ਸ਼੍ਰੀ ਅਕਾਲ ਜੀ, welcome ਤੁਹਾਡਾ ਆਪਣੇ ਚੈਨਲ ਰੰਧਾਵਾ ਕਲੈਕਸ਼ਨ ਤੇ। ਅੱਜ ਫੇਰ ਆਪਾਂ ਨਵਾਂ ਵਲੌਗ ਲੈ ਕੇ ਹਾਜ਼ਰ ਹਾਂ ਤੁਹਾਡੇ ਸਾਹਮਣੇ। ਅੱਜ ਦਾ ਵਲੌਗ ਆਪਾਂ ਬਣਾਵਾਂਗੇ ਘਰਾਂ 'ਚ ਲੱਗੇ ਭੂੰਡਾਂ ਦੀਆਂ ਖੱਖਰਾਂ ਤੇ ਚਿੱਚੜਾਂ, ਡੰਗਰਾਂ ਤੇ ਜਾਨਵਰਾਂ ਦੇ ਪਏ ਚਿੱਚੜਾਂ ਬਾਰੇ। ਠੀਕ ਆ ਜੀ, ਆਜੋ ਕਰੀਏ ਕੰਟੀਨਿਊ ਇਸ ਦੇ ਨਾਲ ਹੀ। ਅੱਜ ਲਿਆਂਦਾ ਜੀ ਇੱਕ ਛੋਟਾ ਪੰਪ ਹੱਥ ਨਾਲ ਸਪਰੇਅ ਕਰਨ ਵਾਲਾ, ਤੇ ਅੱਜ ਤੁਹਾਨੂੰ ਵਿਖਾਉਂਦੇ ਆ ਇਹ ਕਿਵੇਂ ਕੰਮ ਕਰਦਾ। ਚਲੋ ਕਰਦੇ ਹਾਂ ਸ਼ੁਰੂਆਤ ਅੱਜ ਦੇ ਪ੍ਰੋਸੈਸ ਦੀ। ਪਹਿਲਾਂ ਭਰਦੇ ਹਾਂ ਇਹ 'ਚ ਪਾਣੀ ਤੇ ਫਿਰ ਤੁਹਾਨੂੰ ਦਵਾਈ ਬਾਰੇ ਵੀ ਦੱਸਦੇ ਹਾਂ ਕਿਹੜੀ ਪਾਉਣੀ ਹੈ। ਆਇਓ। ਆਹ ਭਰ ਲਿਆ ਜੀ। ਹਾਂਜੀ, ਸਭ ਤੋਂ ਪਹਿਲਾਂ ਤੇ ਲੈ ਲੈਣਾ ਪਾਣੀ, ਠੀਕ ਹੈ ਜੀ। ਇਹ ਇੰਨਾ ਕੁ ਭਰ ਲੈਣਾ ਆਪਾਂ। ਤੇ ਆਹ ਦਵਾਈ ਆ, ਆਪਾਂ ਕਿਸੇ ਚੀਜ਼ ਦੀ ਪ੍ਰਮੋਸ਼ਨ ਨਹੀਂ ਕਰਨ ਦੇ, ਤੇ ਇਹ ਸਾਡੇ ਫਾਦਰ ਸਾਹਿਬ ਹੋਣਾਂ ਨੇ ਲਿਆਂਦੀ ਸੀ, ਤੇ ਚਿੱਚੜਾਂ ਲਈ ਤੇ ਭੂੰਡਾਂ ਭਾਂਡਾਂ ਲਈ ਬੜੀ ਕਾਮਯਾਬ ਜੇ। ਤੇ ਆਪਣੇ ਮੈਡੀਕਲ ਸਟੋਰ ਲਾਗੇ ਜਿਹੜਾ ਪੈਂਦਾ ਉੱਥੇ ਇਹਦਾ ਸਕਰੀਨਸ਼ਾਟ ਲੈ ਲਓ ਤੇ ਇਹ ਲਿਓ, ਬਹੁਤ ਤਗੜਾ ਰਿਜ਼ਲਟ ਜੇ ਇਹਦਾ, ਠੀਕ ਆ ਜੀ। ਤੇ ਪਾਉਣੀ ਇਹ ਥੋੜ੍ਹੀ ਕੁ ਆ ਤੇ ਬੱਚਿਆਂ ਦੀ ਪਹੁੰਚ ਤੋਂ ਦੂਰ ਰਹਿਣੀ ਚਾਹੀਦੀ ਆ, ਤੇ ਬਹੁਤ ਜ਼ਿਆਦਾ ਤੇਜ਼ ਹੈ, ਸਟਰੋਂਗ ਬਹੁਤ ਜ਼ਿਆਦਾ ਆ, ਠੀਕ ਆ। ਆਹ ਵੇਖਿਓ, ਹੁਣ ਆਪਾਂ ਨਾ ਮਾਤਰ ਹੀ ਪਾਉਣੀ ਆ। ਬਸ ਵੀ 50 ਕੁ ml ਲਾ ਲਓ, 20-25 ml ਇੰਨੀ ਕੁ ਪਾਉਣੀ ਆ, ਜ਼ਿਆਦਾ ਨਹੀਂ ਪਾਉਣੀ। ਤੇ ਬੱਚਿਆਂ ਤੋਂ ਦੂਰ ਰੱਖੋ ਜਦੋਂ ਵੀ ਰੱਖਣੀ ਹੈ, ਠੀਕ ਹੈ ਜੀ। ਹੁਣ ਆਪਾਂ ਕਰਦੇ ਹਾਂ ਅੱਜ ਭੂੰਡਾਂ ਦਾ ਇਲਾਜ। ਕਈ ਉਹਨਾਂ ਨੂੰ ਭਰਿੰਡ ਵੀ ਕਹਿ ਦਿੰਦੇ ਆ, ਠੀਕ ਹੈ ਜੀ। ਤੇ ਕੱਲ੍ਹ ਨੂੰ ਤੁਹਾਨੂੰ ਰਿਜ਼ਲਟ ਵੀ ਵਿਖਾਵਾਂਗੇ, ਖੱਖਰਾਂ ਵਿਖਾਵਾਂਗੇ, ਖੱਖਰਾਂ ਰਹਿ ਜਾਣੀਆਂ ਤੇ ਭੂੰਡ ਨਹੀਂ ਹੋਣੇ ਉੱਤੇ। ਇੱਕ ਵਾਰੀ ਜਿੱਥੇ ਵੱਜ ਜੇ, ਬਹੁਤ ਤੇਜ਼ ਹੈ। ਨਾਲੇ ਪੰਪ ਦਾ ਰਿਜ਼ਲਟ ਵੇਖਦੇ ਹਾਂ ਅੱਜ, ਨਵਾਂ ਲਿਆਂਦਾ ਏ। ਉੱਧਰ ਸਿਦਕ ਰੌਲਾ ਪਾਉਣ ਡਈ ਸਾਡੀ।
ਹੁਣ ਕਰਨ ਲੱਗੇ ਆ ਜੀ ਆਪਾਂ ਭੂੰਡਾਂ ਤੇ ਹਮਲਾ। ਇਹਦੇ ਵਾਸਤੇ ਸੇਫਟੀ ਵੀ ਜ਼ਰੂਰੀ ਆ ਤੇ ਆਪਾਂ ਆਪਣਾ ਮੂੰਹ ਮਾਂਹ ਕਰ ਲੈਣ ਲੱਗੇ ਕਵਰ ਇਹਦੇ ਨਾਲ ਹੀ। ਆਹ ਚੱਕ ਲਿਆ ਆਪਾਂ ਆਪਣਾ ਪੰਪ ਤੇ ਵੇਖਦੇ ਜਾਓ ਅੱਗੇ ਅੱਗੇ ਬਣਦਾ ਕੀ ਆ। ਇਹ 'ਚ ਖੱਖਰ ਵਾਹਵਾ ਤਗੜੀ ਲੱਗੀ ਆ, ਦੂਜੇ ਬੂਟੇ ਥੋੜ੍ਹੀ ਛੋਟੀ ਆ, ਸਵੇਰੇ ਵਿਖਾਵਾਂਗੇ ਤੁਹਾਨੂੰ ਬਾਕੀ। ਤੇ ਹੁਣ ਆਪਾਂ ਮਾਰਦੇ ਆ ਇਹਨਾਂ ਤੇ ਸਪਰੇਅ। ਇੱਕ ਵਾਰੀ ਥੋੜ੍ਹਾ ਜਿਹਾ ਧਿਆਨ ਰੱਖਣਾ ਵੀ ਮਗਰ ਭੱਜਦੇ ਆ ਭੂੰਡ ਜਦੋਂ ਆਪਾਂ, ਤੇ ਥੋੜ੍ਹਾ ਆਪਣਾ ਬਚ ਬਚਾ ਕੇ ਜਿੰਨਾ ਵੀ ਆ ਮੂੰਹ ਮਾਂਹ ਢੱਕ ਕੇ ਸਾਰਾ। ਫੇਰ ਹੁਣ ਆਪਾਂ ਲੱਗੇ ਆ ਦੂਜੇ ਬੂਟੇ ਤੇ ਕਰਨ। ਤੇ ਬੂਟਿਆਂ ਤੇ ਫਲ ਬਹੁਤ ਪਏ ਆ ਤੇ ਤਾਂ ਕਰਕੇ ਟਾਹਣੀਆਂ ਠਾਂਹ ਤੱਕ ਆ ਜਾਂਦੀਆਂ ਭਾਰ ਦੇ ਨਾਲ। ਬੂਟੇ ਭਰੇ ਪਏ ਆ ਇਹ ਟਾਈਮ। ਹੁਣ ਦੂਜੇ ਬੰਨਿਆਂ ਦੀ ਮੈਂ ਕਿਹਾ ਇੱਧਰੋਂ ਵੀ ਮਾਰ ਦਿੰਦੇ ਥੋੜ੍ਹੀ ਜਿਹੀ। ਤੇ ਬਾਕੀ ਇੱਦਾਂ ਦੀਆਂ ਵੀਡੀਓ ਹੋਰ ਵੇਖਣ ਲਈ, ਜਾਣਕਾਰੀ ਲੈਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਸ਼ੇਅਰ, ਕਮੈਂਟ ਤੇ ਲਾਈਕ ਜ਼ਰੂਰ ਕਰੋ। ਤੁਹਾਨੂੰ ਨਵੀਆਂ ਨਵੀਆਂ ਇੱਦਾਂ ਦੀਆਂ ਵੀਡੀਓ ਮਿਲਦੀਆਂ ਰਹਿਣਗੀਆਂ ਇੱਥੇ ਜਾਣਕਾਰੀ ਵਾਸਤੇ। ਤੇ ਬਾਕੀ ਆਹ ਦਿਨ ਜਿਹੜੇ ਆ ਇਹ ਤੁਹਾਨੂੰ ਪਤਾ ਇਹਨਾਂ 'ਚ ਪ੍ਰੋਬਲਮ ਆਉਂਦੀਆਂ ਹੀ ਆ, ਭਰਿੰਡਾਂ ਵੀ ਬਹੁਤ ਆਉਂਦੀਆਂ, ਭੂੰਡ ਤੇ ਬਾਕੀ ਡੰਗਰ। ਬਾਕੀ ਇਹਨਾਂ ਦਿਨਾਂ 'ਚ ਡੰਗਰਾਂ ਨੂੰ ਚਿੱਚੜ ਚੁੱਚੜ ਬਹੁਤ ਪੈਂਦੇ ਆ। ਇਹ ਦੋਵੇਂ ਕੰਮ ਕਰੂਗੀ, ਨਾਲੇ ਤੇ ਭੂੰਡਾਂ ਦਾ ਖਾਤਮਾ ਤੇ ਨਾਲੇ ਚਿੱਚੜਾਂ ਦਾ ਪੱਕੇ ਤੌਰ ਤੇ। ਠੀਕ ਆ ਜੀ। ਇੱਕ ਇੱਕ ਵਾਰ ਫੇਰ ਹੌਲੀ ਜਿਹੀ ਥੋੜ੍ਹੀ ਥੋੜ੍ਹੀ ਮੈਂ ਕਿਹਾ ਮਾਰ ਦਈਏ, ਪੱਕਾ ਜਿਹੜਾ ਕੰਮ ਹੋ ਜੇ ਇਹਨਾਂ ਦਾ। ਬਾਕੀ ਆ ਸ਼ਿਕਾਰੀ ਤੇ ਵੀ ਇੱਕ ਅੱਧਾ ਚਿੱਚੜ ਪਿਆ ਸੀ ਕੱਲ੍ਹ ਪਰਸੋਂ, ਤੇ ਮੈਂ ਕਿਹਾ ਇੱਥੇ ਵੀ ਥੋੜ੍ਹੀ ਜਿਹੀ ਮਾਰ ਦਈਏ, ਹਾਂ, ਵੀ ਬਾਅਦ 'ਚ ਨਾ ਪੈਣਗੇ ਤੇ ਜੇ ਹੋਊ ਕੋਈ ਤੇ ਹੋ ਜੂ ਕੰਮ ਉਹਦਾ। ਤੇ ਹੁਣ ਆਪਾਂ ਚੱਲ ਪਏ ਹਵੇਲੀ ਵੱਲ, ਡੰਗਰਾਂ ਵੱਲ। ਤੇ ਹੁਣ ਆਪਾਂ ਗਾਈਂ ਤੇ ਵੀ ਮਾੜਾ ਮੋਟਾ ਇੱਕ ਦੋ ਦਿਖਿਆ ਸੀ ਕੱਲ੍ਹ, ਆਪਾਂ ਉਹਦੇ ਵੀ ਮਾਰਾਂਗੇ ਥੋੜ੍ਹੀ ਥੋੜ੍ਹੀ। ਮੱਝਾਂ ਦੇ ਥੋੜ੍ਹੇ ਘੱਟ ਪੈਂਦੇ ਆਂਦੇ, ਮੱਝਾਂ ਦੇ ਪੈਂਦੇ ਨਹੀਂ ਚਿੱਚੜ, ਪਰ ਪੈ ਜਾਂਦੇ ਆ, ਪਰ ਘੱਟ ਪੈਂਦੇ ਆ, ਗਾਈਆਂ ਦੇ ਜ਼ਿਆਦਾ ਪੈਂਦੇ ਆ। ਤੇ ਹੁਣ ਆਪਾਂ ਮਾੜੀ ਮਾੜੀ ਗਾਈਂ ਦੇ ਵੀ ਮਾਰ ਦਾਂਗੇ। ਚਿੱਚੜਾਂ ਦਾ ਤੇ ਭੂੰਡਾਂ ਦਾ ਪੱਕਾ ਹੱਲ ਆ ਇਹ ਜਿਹੜੀ ਦਵਾਈ ਆ। ਤੇ ਥੋੜ੍ਹਾ ਜਿਹਾ ਇੰਨਾ ਕੁ ਖਿਆਲ ਰੱਖਣਾ ਕਿ ਬੱਚਿਆਂ ਬੁੱਚਿਆਂ ਤੋਂ ਦੂਰ ਰਵੇ। ਤੇ ਇੱਕ ਪਾਉਣੀ ਬਹੁਤ ਘੱਟ ਆ, 10 ਕੁ ml ਹੀ ਪਾਉਣੀ ਆ। ਮੈਂ ਸਵੇਰੇ ਪਹਿਲਾਂ ਤੁਹਾਨੂੰ ਜ਼ਿਆਦਾ ਦੱਸਤਾ ਵੀ ਇਹ 20-25 ml ਜਾਂ 50 ml, ਇੰਨੀ ਨਹੀਂ ਪਾਉਣੀ, 5-10 ml ਹੀ ਪਾਉਣੀ ਆ, ਕਿਉਂਕਿ ਤੇਜ਼ ਬਹੁਤ ਆ ਇਹ ਦਵਾਈ। ਠੀਕ ਆ ਜੀ, ਦੋ ਵਾਰੀ ਮਾਰ ਲਓ, ਪਰ ਪਾਓ ਥੋੜ੍ਹੀ ਥੋੜ੍ਹੀ, ਤਾਂ ਜੋ ਜਾਨਵਰ ਦਾ ਵੀ ਨੁਕਸਾਨ ਨਾ ਹੋ ਜੇ। ਠੀਕ ਹੈ, ਹਾਂਜੀ। ਆ ਆਪਾਂ ਮੱਝ ਦੇ ਮਾੜੀ ਮਾੜੀ ਮਾਰਦੇ ਲੱਗੇ ਆ ਇਹ, ਕਿਉਂਕਿ ਗਾਈਂ ਦੇ ਲਾਗੇ ਹੁੰਦੀ, ਕੋਈ ਤੁਰਦਾ ਫਿਰਦਾ ਇੱਥੇ ਵੀ ਆ ਕੇ ਚੜ੍ਹ ਜਾਂਦਾ। ਤੇ ਉੱਦਾਂ ਮੱਝਾਂ ਦੇ ਚਿੱਚੜ ਜਿਹੜੇ ਘੱਟ ਪੈਂਦੇ ਆ। ਠੀਕ ਆ ਜੀ। ਬਾਕੀ ਆ ਕਰੋ ਚੈੱਕ, ਅਜੇ ਹਵੇਲੀ ਵੱਲੋਂ ਆਏ ਆ ਤੇ ਤੁਹਾਨੂੰ ਦਿਖਣ ਡਿਆ ਪੈਣਾ ਇਹਨਾਂ ਦਾ ਹਾਲ। ਕੁਝ ਮਰ ਗਏ ਆ ਤੇ ਕੁਝ ਬਸ ਭੱਜੇ ਫਿਰਦੇ ਹੁਣ, ਇੱਟਾਂ 'ਚ ਵਿੱਥਾਂ 'ਚ ਵੜਦੇ ਫਿਰਦੇ ਆ। ਬਾਕੀ ਕਿੱਦਾਂ ਲੱਗੀ ਜਾਣਕਾਰੀ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇੱਦਾਂ ਦੀਆਂ ਹੋਰ ਜਾਣਕਾਰੀ ਵਾਸਤੇ ਚੈਨਲ ਕਰ ਲਓ ਸਬਸਕ੍ਰਾਈਬ। ਧੰਨਵਾਦ।